ਹਾਂਜੀ, sat shri akaal ji। ਲਓ ਜੀ, ਆਪਾਂ ਹੁਣ ਦੁਬਾਰਾ ਚੱਲੇ ਆਂ ਫੇਰ ਮੁੜ ਕੇ। ਤੇ ਪਹਿਲਾਂ ਆਪਾਂ ਮੁੜ ਆਏ ਜੀ, ਮੈਚ ਤੁਹਾਨੂੰ ਪਤਾ ਵੀ ਕੈਂਸਲ ਹੋ ਗਏ, ਤੇ ਹੁਣ ਦੁਬਾਰਾ ਮੁੰਡੇ ਦਾ ਫੋਨ ਆਇਆ ਵੀ ਦੁਬਾਰਾ ਮੈਚ ਚੱਲ ਪਏ। ਤੇ ਆਪਣੇ ਨਾਲ ਜਾ ਰਿਹਾ ਜੀ ਹੁਣ ਸਹਿਜ ਵੀ। ਪਹਿਲਾਂ ਸਹਿਜ ਨੂੰ ਲੈ ਕੇ ਨਹੀਂ ਗਏ, ਪਤਾ ਨਹੀਂ ਮੈਂ ਸਹਿਜ ਕਰਕੇ ਆਪਾਂ ਮੁੜ ਆਏ ਵੀ ਮੈਚ ਨਹੀਂ ਹੋਏ। ਤੇ ਹੁਣ ਆਪਾਂ ਸਹਿਜ ਨੂੰ ਲੈ ਚੱਲੇ ਨਾਲ। ਤੇ ਹੁਣ ਮੌਸਮ ਵੀ ਠੰਡਾ ਹੋ ਗਿਆ ਕੁਛ ਕੁ, 6 ਵੱਜ ਚੱਲੇ, 5:45 ਦਾ ਟਾਈਮ ਹੋ ਗਿਆ। ਤੇ ਆਓ ਤੁਹਾਨੂੰ ਦਿਖਾਉਂਦੇ ਜੀ ਮੈਚ ਹੁਣ ਉੱਥੇ। ਤੇ ਚਲੋ ਮਿਲਦੇ ਆ ਤੁਹਾਨੂੰ ਹੁਣ ਗਰਾਊਂਡ 'ਚ ਜਾ ਕੇ। ਚਲੋ ਚੱਲੀਏ ਜੀ। ਲਓ ਜੀ, ਪਹਿਲਾਂ ਆਪਾਂ ਇੱਥੇ ਤੇ ਮੁੜ ਕੇ ਗਏ ਆ। ਤੇ ਉਹ ਦੇਖੋ ਉੱਪਰ ਤੁਹਾਨੂੰ ਦਿਖਦੇ ਹੋਣੇ ਬੰਦੇ ਬੈਠੇ ਸਟੇਡੀਅਮ ਦੇ, ਉਹ ਦੇਖੋ। ਪਰ ਹੁਣ ਰੌਲਾ ਫੇਰ ਕੋਈ ਹੋਇਆ ਵਾ ਲੱਗਦਾ ਮੈਨੂੰ। ਹੈ ਕਮਲ, ਰੌਲਾ ਫੇਰ ਕੋਈ ਹੋਇਆ ਵਾ ਲੱਗਦਾ ਹਨੀ। ਬੰਦੇ ਬਾਹਰੇ ਖੜੇ ਆ। ਦੇਖ ਤਾਂ ਲੋਕ ਫੇਰ ਮੁੜੇ ਆ ਰਹੇ ਆ ਯਾਰ। ਲਓ ਜੀ, ਇੱਥੇ ਫੇਰ ਪੰਗਾ ਪਿਆ ਹੈ। ਇਹਨਾਂ ਨੇ ਐਂਟਰੀ 500 ਬੰਦੇ ਦੀ ਐਂਟਰੀ ਕਰੀ ਤੀ ਤੇ ਅੰਦਰ 500 ਬੰਦਾ ਹੋ ਗਿਆ ਪੂਰਾ। ਤੇ ਆ ਦੇਖੋ ਆਪਣੇ ਬੰਦੇ ਕਿਆ ਕਰਦੇ ਆ, ਪੁਲਿਸ ਵਾਲਾ ਆ ਗਿਆ ਮੂਹਰੇ ਨੂੰ। ਆਲੇ ਦੁਆਲੇ ਨੂੰ ਰਸਤੇ ਲੱਭਦੇ ਫਿਰਦੇ ਆ ਵੀ ਕਿਤੇ ਹੋਰ ਵੜ ਜਾਈਏ। ਦੇਖੀਏ ਜਾ ਕੇ। ਔਰ ਹੁਣ ਪਹਿਲਾਂ ਬੰਦੇ ਦੇਖੋ, ਮੈਂ ਕਹਿੰਦਾ 50 ਬੰਦੇ ਮੁੜ ਕੇ ਗਏ ਆ ਹੁਣ ਜਿਹੜੇ ਬਾਹਰ ਖੜੇ ਤੇ ਇਕੱਠ ਕਰੀ। ਹੁਣ ਦੇਖਦੇ ਆ ਟਰਾਈ ਕਰਕੇ ਵੀ ਐਂਟਰ ਹੋ। ਆ ਖੜੇ ਆ ਦੇਖੋ ਦਰਵਾਜ਼ੇ ਮੂਹਰੇ ਐਂਟਰੀ ਦੇ, ਬੰਦਿਆਂ ਨੂੰ ਵੜਨ ਨਹੀਂ ਦਿੰਦੇ ਹੈ। ਕਹਿੰਦੇ ਵੀ 500 ਬੰਦੇ ਦੀ ਐਂਟਰੀ ਤੀ, 500 ਬੰਦਾ ਪੂਰਾ। ਹਾਂ ਕਮਲ, ਦੇਖ ਲਾ। ਲਓ ਜੀ, ਆਹ ਲਾਏ ਹੋਏ ਇਹਨਾਂ ਨੇ ਗੇਟ ਉਰੇ। ਮੈਂ ਕਹਿੰਦਾ ਜਿੰਨੇ ਬੰਦੇ ਨਿਕਲਦੇ ਓਨੇ ਵਾੜੀ ਜਾਂਦੇ ਇਹ, ਹੈ ਨੀ? ਚੱਲ, ਜਿੰਨੇ ਨਿਕਲਦੇ ਓਨੇ ਨੂੰ ਐਂਟਰ ਕਰਦੇ, ਚੱਲ ਦੇਖਦੇ ਆ। ਲਓ ਜੀ, ਸਾਨੂੰ ਮਿਲ ਗਈ ਐਂਟਰੀ। ਪਹਿਲਾਂ ਸਹਿਜ ਇਹਨਾਂ ਨੂੰ ਕੱਲਿਆਂ ਨੂੰ ਵਾੜ ਲਿਆ, ਫੇਰ ਕਹਿੰਦੇ ਤੂੰ ਕੱਲਾ ਰਹਿ ਗਿਆ ਬਾਹਰ ਖੜਿਆ, ਵੀ ਚੱਲ ਤੂੰ ਵੀ ਨਾਲੇ ਲੰਘ ਜਾ। ਤੇ ਚਲੋ ਤੁਹਾਨੂੰ ਦਿਖਾਉਂਦੇ ਆ ਹੁਣ 7 ਕੁ ਵਜੇ ਜਾਣੀ ਕਿ ਸਮਾਪਤੀ ਕਰ ਦੇਣੀ ਕਹਿੰਦੇ ਉਰੇ ਸਾਰੇ ਕੰਮ ਦੀ। ਇੱਕ ਅੱਧਾ ਮੈਚ ਹੋਊ। ਚੱਲ ਕਮਲ, ਇੱਧਰ ਨੂੰ ਆ ਕਮਲ, ਚਾਹੇ ਇੱਧਰ ਹੋ ਜਾ ਪੌੜੀ, ਚਾਹੇ ਇੱਧਰ ਚੜ੍ਹ ਜਾ ਪੌੜੀਆਂ ਨੂੰ। ਲਓ ਜੀ, ਜਿੰਨੇ ਬੰਦੇ ਨਿਕਲਦੇ ਆ ਉਹਨਾਂ ਨੂੰ ਗਿਣ ਕੇ ਓਨੇ ਬੰਦਿਆਂ ਨੂੰ ਐਂਟਰ ਕਰਦੇ ਆ ਆਪਾਂ ਅੰਦਰ। ਲਓ ਜੀ, ਦੇਖੋ ਭੀੜ।
ਦੋ ਪੁੱਤਰਾਂ ਨੂੰ ਜਨਮ ਦਿੱਤਾ ਔਰ ਨਾ ਕਹਿੰਦੇ ਮਾਪੇ ਰੱਖਦੇ।
ਬੇਨਤੀ ਕਰਦਾ ਲੱਕੀ ਵੀਰ ਨੂੰ, ਕਿਉਂਕਿ ਜਿਨ੍ਹਾਂ ਨੇ ਕੱਪ ਕਰਾਉਣਾ ਹੁੰਦਾ ਉਹਨਾਂ ਨੂੰ ਪਤਾ ਹੁੰਦਾ ਹੈ। ਸੋ ਮੇਰੀ ਬੇਨਤੀ ਹੈ ਵੀ ਆਪਾਂ ਟਾਈਮ ਨਾ ਸਮਾਂ ਖਰਾਬ ਕਰੀਏ। ਦੀਪੇ ਬਿੱਜੂ ਨੂੰ ਮੇਰੀ ਬੇਨਤੀ ਹੈ ਵੀ ਵਾਰ-ਵਾਰ ਅਪੀਲ ਕਰਦੇ ਚੰਗੇ ਨਹੀਂ ਲੱਗਦੇ। ਮੈਂ ਬੇਨਤੀ ਕਰਦਾ ਪਲੀਜ਼ ਜਲਦੀ ਆਪਾਂ ਮੈਚ ਵਿੱਚ ਰਿਪੋਰਟ ਕਰੀਏ, ਗਰਾਊਂਡ ਵਿੱਚ ਰਿਪੋਰਟ ਕਰੀਏ। ਸੋ ਇੱਧਰ ਸਾਡੇ ਚਾਹਲ, ਹਾਂਜੀ, ਸ਼੍ਰੀ ਗੁਰੂ ਵਿੱਚ ਜਲਦੀ ਆ ਜਾਵੇ। ਧਨੌਰੀ ਦਾ ਤੇ ਨਾਲ ਮਨੀ ਸਾਡੇ ਭਰਾ ਦਾ ਅੱਜ ਕਹਿੰਦੇ ਵਿਸ਼ੇਸ਼ ਤੌਰ ਤੇ ਮਾਨ ਸਨਮਾਨ। ਸਾਡਾ ਭਰਾ ਤੇਜੀ ਜਗ ਤੇ ਹਰਸ਼, ਇਹਨਾਂ ਵੱਲੋਂ ਕਹਿੰਦੇ ਅੱਜ ਵੱਡਾ ਸਨਮਾਨ ਕਹਿੰਦੇ ਕੀਤਾ ਜਾਣਾ ਹੈ। ਐਪਲ ਵਾਚ ਨਾਲ ਮੇਰੇ ਵੀਰੋ ਕੀਤਾ ਜਾਣਾ ਬਈ ਵਾਹ। ਬੜੇ ਪਿਆਰੇ ਵੀਰ ਆ ਸਾਡੇ ਕਹਿੰਦੇ ਵਰਿੰਦਰ ਤੇ ਨਾਲ ਕਹਿੰਦੇ ਜੱਜੂ, ਅਮਨ ਸਾਡਾ ਭਰਾ, ਸਿੰਮਾ ਬਾਗੜੀਆ ਸਾਡਾ ਭਰਾ ਤੇ ਨਾਲ ਤੇਜ ਜਾਖਲ ਸਾਡਾ ਭਰਾ ਤੇ ਨਾਲ ਹਰਸ਼ ਸਾਡਾ ਭਰਾ ਕਹਿੰਦੇ।
ਤੇ ਇੱਧਰ ਭਾਈ ਪੁਲਿਸ ਵਾਲੇ ਆ ਕੇ ਪਹੁੰਚ ਗਏ, ਕਹਿੰਦੇ ਵੀ ਛੇਤੀ ਕਰੋ, ਟਾਈਮ ਤੁਹਾਡਾ ਘੱਟ ਰਹਿ ਗਿਆ।
ਇਹਨਾਂ ਵੱਲੋਂ ਕਹਿੰਦੇ ਮੇਰੇ ਵੀਰੋ ਗੱਬਰ ਤੇ ਮਣੀ ਦਾ ਅੱਜ ਕਹਿੰਦੇ ਮੇਰੇ ਵੀਰੋ ਐਪਲ ਦੀ ਵਾਚ ਨਾਲ ਜਿਹੜਾ ਕਹਿੰਦੇ ਮਾਨ ਸਨਮਾਨ ਕੀਤਾ ਜਾਣਾ ਹੈ। ਇਹ ਸਾਡੇ ਬੜੇ ਪਿਆਰੇ ਵੀਰ ਨੇ ਕਹਿੰਦੇ ਧੰਨਵਾਦ ਮੈਂ ਕਰਦਾ ਹਾਂ।
ਗਰਾਊਂਡ 'ਚ ਆ ਕੇ ਖੜ ਗਏ, ਕਹਿੰਦੇ ਪੂਰੇ ਟਾਈਮ ਨਾਲ ਕੱਢ ਦੇਣੇ ਆ ਤੁਸੀਂ ਅਸੀਂ।
ਵਰਿੰਦਰ ਸਾਡਾ ਭਰਾ ਨਾਲ। ਬਾਈ ਜੀ 5 ਮਿੰਟ ਦਾ ਸਮਾਂ ਜੀ, ਉਸ ਤੋਂ ਬਾਅਦ
ਬੱਚੋ ਵੀਰ, 5 ਮਿੰਟ ਦਾ ਟਾਈਮ ਹੈ ਤੇਰੇ ਕੋਲ, ਸਾਨੂੰ ਨਹੀਂ ਕੋਈ ਹੈਗਾ। ਆਪਾਂ ਭੇਜ ਸਵੇਰ ਦਾ ਦਿਮਾਗ ਖਰਾਬ ਹੋ ਗਿਆ ਸਾਡਾ। 5 ਮਿੰਟ ਦਾ ਟਾਈਮ ਹੈ, ਨਹੀਂ ਟੀਮ ਉਹਦੀ ਆਪਾਂ ਨੂੰ ਦੂਜੀ ਲਾਉਣ ਲੱਗੇ ਆ। ਜਦ ਪਤਾ ਸੀਗਾ 7 ਵਜੇ ਮੈਚ ਸ਼ੁਰੂ ਕਰਨਾ ਆ, ਹਲੇ ਤੱਕ ਨਹੀਂ ਤੁਹਾਡੀ ਟੀਮ ਬੜੀ ਹੈਗੀ। ਜਲਦੀ ਆ ਕੇ ਵੜ ਜਾਓ, 5 ਮਿੰਟ ਦਾ ਟਾਈਮ ਹੈ, ਆਪਾਂ ਨਹੀਂ ਤਾਂ ਦੂਜੀ ਟੀਮ ਨੂੰ ਜਿਤਾਉਣ ਲੱਗੇ ਆ ਉਹਨਾਂ ਨੂੰ।
ਉਧਰਲੇ ਪਾਸੇ ਬਾਈ ਜੀ ਜ਼ਰੂਰ ਆ ਜਾਣਗੇ, ਮੇਰੀ ਬੇਨਤੀ ਹੈ। ਟੀਮ ਉਧਰ ਕਹਿੰਦੇ ਵਿਸ਼ੇਸ਼ ਤੌਰ ਤੇ ਧੰਨਵਾਦ ਅੱਜ ਗੱਬਰ ਧਨੌਰੀ ਦਾ ਤੇ ਨਾਲ ਕਹਿੰਦੇ ਮੇਰੇ ਵੀਰੋ ਮਨੀ ਭਰਾ ਦਾ ਕਹਿੰਦੇ ਸਨਮਾਨ ਜਿਹੜਾ ਐਪਲ ਵਾਚ ਨਾਲ ਕੀਤਾ ਜਾ ਰਿਹਾ ਹੈ। ਵਰਿੰਦਰ ਸਾਡਾ ਵੀਰ ਜੱਜੂ ਨਾਲ ਅਮਨ, ਸਿੰਮਾ ਸਾਡਾ ਬਾਗੜੀਆ ਤੇ ਨਾਲ ਤੇਜੀ ਜਾਖਲ ਤੇ ਹਰਸ਼ ਭੰਗੂ ਸਾਡਾ ਭਰਾ, ਇਹਨਾਂ ਵੀਰਾਂ ਵੱਲੋਂ ਕਹਿੰਦੇ ਕੀਤਾ ਜਾ ਰਿਹਾ ਹੈ। ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦਾ ਸੋਨੀ ਮਾਹਲ ਦਾ ਵੀ ਕਹਿੰਦੇ ਵਿਸ਼ੇਸ਼ ਤੌਰ ਤੇ ਧੰਨਵਾਦ, ਬੜਾ ਪਿਆਰਾ ਵੀਰ ਹੈ ਸਾਡਾ, ਐਨ ਬੜਾ ਮਾਣ ਹੈ ਸਾਨੂੰ। ਬਾਈ ਜੀ ਆਓ ਜੀ ਟੀਮਾਂ, ਮੇਰੀ ਬੇਨਤੀ ਹੈ। ਉਹਦੇ ਪਾਸੇ ਪਹਿਲੀ
ਲਓ ਜੀ, ਬੈਰਗਮੋ ਤੇ ਬਰੋਨਾ ਦਾ ਫਾਈਨਲ ਮੈਚ ਹੋਣ ਲੱਗਿਆ।
ਆਓ ਸਾਹਮਣੇ ਹੋ ਰਹੀ ਹੈ ਪਹਿਲੀ ਕਬੱਡੀ ਜਾਰੇ ਪਾਉਣ ਵਾਸਤੇ ਐ ਕਹਿੰਦੇ ਤਿਆਰ ਬਰ ਤਿਆਰ, ਤੇ ਦੂਸਰੇ ਪਾਸੇ ਵੀ ਚਾਰ ਖਿਡਾਰੀ ਹੁਣ ਕਹਿੰਦੇ ਚੈਨ ਬਣਾ ਕੇ ਖੜ ਗਏ ਨੇ ਮੇਰੇ ਪੰਜਾਬੀਓ। ਬਾਬਾ ਜੀ ਬਾਰ-ਬਾਰ ਬੇਨਤੀ ਹੈ ਵੀ ਆਪਾਂ ਜਲਦੀ ਜਿਹੜਾ ਮੈਚ ਕਰ ਦਈਏ। ਸੋ ਬਾਰ-ਬਾਰ ਬੇਨਤੀ ਹੈ। ਸੋ ਉਧਰਲੇ ਪਾਸੇ ਕਬੱਡੀ ਦਾ ਵੱਡਾ ਮੱਲ ਕਹਿੰਦੇ ਵੀ ਜਿੰਦਰ ਖਾਂਭੇ ਵਾਲੇ ਪੁਰੀਆ ਤੇ ਨਾਲ ਕਹਿੰਦੇ ਵੀ ਗਿੰਦਾ ਪਰਿਆਲ ਗੁਰਦਾਸਪੁਰੀਆ ਵਿਸ਼ੇਸ਼ ਤੌਰ ਤੇ ਅੱਜ ਦੇ ਪਹਿਲੇ ਕੱਪ ਦੇ ਵਿੱਚ ਬੱਲੇ ਬੱਲੇ ਕਰਾਉਂਦੀ ਮੁੰਡੇ ਨੇ। ਸੋ ਆਪਾਂ ਅਗਲੀ ਗੱਲ ਜਿਹੜਾ ਮੇਰਾ ਵੀਰ ਛੋਟਾ ਵੀਰ ਤਾਂ ਮੁੰਡੇ ਵਿਸ਼ਾਲ ਕਰੇਗਾ। ਤਾਂ ਉਧਰਲੇ ਪਾਸੇ ਪਹਿਲੀ ਕਬੱਡੀ ਪਾਉਣ ਵਾਸਤੇ ਚੈਰੋ ਚਵੇਜ ਤੇ ਦੂਸਰੇ ਪਾਸੇ ਚਾਰ ਮੱਲ ਕਬੱਡੀ ਦੇ ਵੱਡੇ ਤਿਆਰ ਨੇ।
ਲਓ ਵੀ ਪਹਿਲੀ ਰੇਡ ਪਾਊ ਜੈਰੋ।
ਲਓ ਵੱਜ ਗਈ ਵਿਸਲ, ਕਿ ਗੇਮ ਦਾ ਸ਼ੌਕੀਨ ਤੇ ਝਲਕ ਲੱਗੇ ਵਿਰਸੇ ਦੀ। ਉਹ ਕਬੱਡੀ ਦੇ ਇਤਿਹਾਸ ਦੀਆਂ ਪੰਨਿਆਂ ਤੇ ਛਾ ਗਿਆ, ਉਹ ਪੱਟ ਉੱਤੇ ਮਾਰ ਥਾਪੀ, ਉਹ ਜੈ ਹੁਣ ਰੇਡ ਉੱਤੇ ਆ ਗਿਆ। ਲਓ ਵੇਖੋ ਸਾਹਮਣੇ ਆ ਚਾਰ ਖਿਡਾਰੀ ਤਕੜੇ, ਕਹਿੰਦੇ ਕੋਈ ਨਾ ਕਿਸੇ ਤੋਂ ਘੱਟ, ਉਹ ਜਿਸ ਨਾਲ ਤੇ ਮਸਲ ਲੱਗ ਰੂੜ ਕਰਦੇ ਪੱਟ, ਇਹ ਖੇਡ ਜਵਾਨਾਂ ਦੀ ਫਿਰ ਕਰਦੀ ਹੈ ਮਸਤ ਮਲੰਗ। ਅਗਲੀ ਕਬੱਡੀ ਵਧੀਆ। ਲਓ ਸਾਹਮਣੇ ਕਹਿੰਦੇ ਮੰਨੇ ਦੀ ਪਈ ਹੈ ਕਬੱਡੀ ਇਹ ਖੇਡ ਮੈਦਾਨ ਅੰਦਰ ਵੇਖਿਆ ਉਧਰਲੇ ਪਾਸੇ ਐਨ ਕਹਿੰਦੇ ਅੱਜ ਦੇ ਦਿਨ ਦੇ ਕਹਿੰਦੇ ਵੱਡੇ ਮੈਚ ਹੋਏ ਆ, ਪਰ ਆ ਕਹਿੰਦੇ ਕੈਨੇਡਾ ਵਾਲਾ ਆਹ ਜੋਬਨ ਹੈ ਮੇਰੇ ਪੰਜਾਬੀ ਵੀਰੋ, ਪਰ ਮੰਨੇ ਦੀ ਚੜ੍ਹਾਈ ਹੈ, ਦੁਨੀਆ ਜਾਣਦੀ ਹੈ। ਆਹ ਜ਼ੋਰ ਲੱਗਿਆ ਹੋਇਆ। ਲਓ ਸਾਹਮਣੇ ਬੱਲੇ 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 ਬੱਲੇ, ਵਾਹ ਹੋ ਜਾਂਦਾ ਇੱਕ ਤਗੜੇ ਅੰਕ ਦਾ ਵਾਧਾ ਨੌਜਵਾਨ ਐਨ ਕਹਿੰਦੇ ਮੇਰੇ ਵੀਰੋ ਚਰਚੇ ਹੁੰਦੇ ਬਹਿਰਗਾਮੋ ਦੀ ਟੀਮ ਬੱਜੋ ਉਹਨਾਂ ਦੀ ਤਿਆਰ ਕੀਤੀ ਟੀਮ ਹੈ। ਲਓ ਸਾਹਮਣੇ ਕਹਿੰਦੇ ਵੇਖਿਆ ਵੀ ਕਿਹੜਾ ਖਿਡਾਰੀ ਕਹਿੰਦੇ ਬੱਲੇ ਬੱਲੇ ਕਰਵਾਵੇਗਾ। ਆਹ ਮੋੜ ਹੋਣੀ ਕਹਿੰਦੇ ਲੱਗੇ ਹੋਏ ਆ, ਪਰ ਆਓ ਸਾਹਮਣੇ ਮੇਰੇ ਵੀਰੋ ਇੱਕ ਡਬਲ ਟੱਚ ਤੇ ਪੁਆਇੰਟ ਜਿਹੜਾ ਕਹਿੰਦੇ ਰੇਡਰ ਦੇ ਹਿੱਸੇ ਆਇਆ ਹੈ।
ਡਬਲ ਟੱਚ।
ਲੋ ਇਧਰਲੇ ਪਾਸੇ ਅਗਲੀ ਕਬੱਡੀ ਹੁਸ਼ਿਆਰਪੁਰੀਆ ਫਿਰ ਪਾਉਣ ਵਾਸਤੇ ਵਾਧਾ ਹੋਇਆ। ਸਿੱਖ ਸਰਦਾਰ ਨੌਜਵਾਨ ਕਿ ਕੋਈ ਇੱਕ ਵਾਰੇ, ਕੋਈ ਦੋ ਵਾਰ, ਕੋਈ ਦੇਸ਼ ਕੌਮ ਤੋਂ ਸੱਤ ਵਾਰ, ਉਹ ਸੱਤ ਵਾਰ ਕੇ ਕਿੰਨਾ ਭੈਣਾ ਮੀਠਾ ਲੱਗੇ ਤੇਰਾ ਵੇ ਸਰਬੰਸ ਦਾ ਨਹੀਂ ਆਵੇ, ਉਹ ਦੇਣਾ ਕੌਣ ਦਊਗਾ ਤੇਰਾ ਛੋਟੀ ਕੋਈ ਨਾ ਕੋਈ ਕਰਨਾ ਪੈਣਾ, ਉਹ ਵੱਡਾ ਕੱਪ ਤੇ ਵੱਡੀ ਗੱਲਬਾਤ ਕਰਨੀ ਪੈਣੀ ਹੈ। ਘੁੱਗੋ ਵੀਰ ਕਹਿੰਦੇ ਵੀ ਅੱਜ ਤੇਰੇ ਤੇ ਮਾਣ ਆ ਸਾਨੂੰ, ਕੁਝ ਨਾ ਕੁਝ ਕਰਨਾ ਪੈਣਾ। ਉਧਰਲੇ ਪਾਸੇ ਮੈਨੂੰ ਲੱਗਦਾ ਕਰਾਊ ਕੋਈ ਬੱਲੇ ਬੱਲੇ, ਉਹ ਕੌਣ ਖੜ ਕੇ ਡੰਗ ਕਰਾਊ, ਕੋਈ ਛੋਰਲੀ ਨੇ ਗੱਲ ਖਾਨੇ ਪੈ ਗਈ ਤੇ ਵੇਖੋ ਸਾਹਮਣੇ ਉਖੜੇ ਪੈਰ, ਪਰ ਹੁਸ਼ਿਆਰਪੁਰੀਆ ਉਹ ਕਬੱਡੀ ਪਾ ਕੇ ਵਾਪਸ ਮੁੜਦਾ ਹੋਇਆ। ਤੇ ਅਗਲੀ ਗੱਲ ਵਿਸ਼ਾਲ ਧਰਮਕੋਟੀ ਹੈ। ਲਓ ਸਾਹਮਣੇ ਕਹਿੰਦੇ ਨਵੇਂ ਪਿੰਡੀਆਂ ਮੇਰੇ ਵੀਰੋ ਖੇਡ ਮੈਦਾਨ ਅੰਦਰ ਕਹਿੰਦੇ ਵਿੱਕੀ ਅਸਲੇ ਕਹਿੰਦੇ ਰੇਡ ਪਾਉਣ ਲਈ ਨੌਜਵਾਨ ਕਹਿੰਦੇ ਵਾਧਾ ਮੇਰੇ ਵੀਰੋ, ਚਾਰ ਜਾਫੀ ਕਹਿੰਦੇ ਕਿਹੜਾ ਖਿਡਾਰੀ ਕਹਿੰਦੇ ਬੱਲੇ ਬੱਲੇ ਕਰਵਾਵੇਗਾ, ਗੱਲਾਂ ਕਹਿੰਦੇ ਹੋਣਗੀਆਂ ਮੇਰੇ ਵੀਰੋ ਟਿਕਾਣੇ। ਲਓ ਸਾਹਮਣੇ ਕਹਿੰਦੇ ਵੇਖੋ ਪਈ ਹੈ ਰੇਡ, ਲੋਕਾਂ ਦੀ ਨਿਗਾਹ ਕਹਿੰਦੇ ਆਹ ਮੈਚ ਨੂੰ ਲੈ ਕੇ ਟਿਕੀ ਹੋਈ ਹੈ, ਚਾਰ ਚੁਫੇਰੇ ਲੋਕ ਬੈਠੇ ਆਨੰਦ ਮਾਣਦੇ ਹੋਏ ਹੈ, ਪਰ ਆਓ ਸਾਹਮਣੇ ਕਹਿੰਦੇ ਨਵੇਂ ਪਿੰਡੀਆਂ, ਆਹ ਮੁੰਡਾ ਕਹਿੰਦੇ ਕਮਾਲ ਕਰ ਗਿਆ, ਬੜੇ ਪਿੰਡੀਆਂ ਧੰਨ ਧੰਨ ਕਹਿੰਦੇ ਕਰਵਾ ਗਿਆ। ਅਗਲੀ ਰੇਡ ਸਮਰ ਗੁੱਜਰ ਇਸ ਵੇਲੇ ਕਹਿੰਦੇ ਨੌਜਵਾਨ ਪਾਉਣ ਲਈ ਵਾਧਾ ਆਇਆ। ਆਓ ਚਾਰਾਂ ਦੀ ਲੱਗੀ ਹੋਈ ਚੈਨ ਕਹਿੰਦੇ ਮੇਰੇ ਪੰਜਾਬੀ ਵੀਰੋ, ਕਦੇ ਸ਼ੁਰਲੀ ਕਦੇ ਖੀਰਾਂ ਵਾਲੀ ਦੇ ਕਹਿੰਦੇ ਚਰਚੇ ਹੋਏ ਆ, ਕਦੇ ਕਦੇ ਜੋਰ ਦੇ ਚਰਚੇ ਹੋਏ ਆ, ਕਦੇ ਜੋਬਨ ਨੂੰ ਦੁਨੀਆ ਜਾਣਦੀ ਹੈ, ਪਰ ਆਓ ਸਾਹਮਣੇ ਕਹਿੰਦੇ ਬੱਲੇ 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 ਕਬੱਡੀ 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 ਕਬੱਡੀ। ਆਓ ਸਾਹਮਣੇ ਕਹਿੰਦੇ ਇਹ ਮੁੰਡਾ ਜਰਮਨ ਤੋਂ ਸੱਦਿਆ ਹੋਇਆ ਹੈ, ਕੈਲੀਫੋਰਨੀਆ ਵਾਲਾ ਜੋਧੀ ਰੇਡ ਪਾ ਰਿਹਾ ਹੈ ਤੇ ਬਬੂਏ ਚੱਕੋ ਮੈਂ ਘਰ ਦੇ ਗੱਲ ਕਰਾਂ।
ਇਧਰਲੇ ਪਾਸੇ ਜੌਨੀ ਦੀ ਫਿਰ ਪਾਈ ਹੋਈ ਕਬੱਡੀ। ਲਓ ਹੁਸ਼ਿਆਰਪੁਰ ਦਾ ਏਰੀਆ ਕਿ ਛੱਡ ਕੇ ਸ਼ਹਿਰ ਦੁਆਬਾ ਤੇ ਅੰਬੀਆਂ ਨੂੰ ਤਰਸੇਗੀ, ਉਹ ਛੱਡ ਕੇ ਸ਼ਹਿਰ ਦੁਆਬਾ ਅੰਬੀਆਂ ਨੂੰ ਤਰਸੇਗੀ। ਲਓ ਵੇਖੇ ਵੱਜ ਕੇ ਨੌਜਵਾਨ ਫਿਰ ਜੀ ਮਰ ਗਿਆ ਕਿ ਖੁੱਚ ਕੁੱਟਣੀ ਤੇ ਬੜੀ ਔਖੀ। ਉਹ ਮਾਰਨੀ ਕਬੱਡੀ ਵਿੱਚ ਢਾਕ ਮਿੱਤਰੋ, ਉਹ ਤਾਂ ਮਿਹਨਤਾਂ ਦੇ ਨਾਲ ਸਭ ਲੱਗਦੇ, ਉਹ ਖਾ ਕੇ ਖੁਰਾਕ ਮਿੱਤਰੋ, ਉਹ ਖਾ ਕੇ ਖੁਰਾਕ ਮਿੱਤਰੋ। ਲਓ ਅਗਲੀ ਕਬੱਡੀ ਫੇਰ ਗਿੱਧਾ ਪ੍ਰਿਆਲ ਪਾਉਣ ਵਾਸਤੇ ਵਾਧਾ ਹੋਇਆ ਕਿ ਧਰਮਕੋਟੀਆਂ ਵਿਸ਼ਾਲ ਹੋ ਗਿਆ, ਗੱਲਾਂ ਸਿਰੇ ਦੀਆਂ ਹੋਈਆਂ, ਉਹ ਬੋਲ ਪਹੁੰਚਦੇ ਸੁਣ ਕੇ ਉਹ ਕਹਿੰਦੇ ਉੱਡਣ ਹਵਾ ਵਿੱਚ ਲੋਈਆਂ, ਕੱਲੇ ਕੱਲੇ ਦੀਆਂ ਦੱਸਣ ਡਿਟੇਲਾਂ, ਉਹ ਲੋਕ ਨਜ਼ਾਰੇ ਲੈਂਦੇ, ਉਹ ਮਿੱਤਰਾਂ ਦੇ ਕੱਪ ਦੇ ਉੱਤੇ ਵੇਖ ਲਲਕਰੇ ਪੈਂਦੇ, ਉਹ ਮਿੱਤਰਾਂ ਦੇ ਕੱਪ ਦੇ ਉੱਤੇ ਵੇਖ ਲਲਕੇ ਪੈਂਦੇ।
ਬੱਲੇ ਬੱਲੇ ਕਰਾ ਦੇਣੀ ਸੀ ਬਾਈ ਨੇ। ਮੈਂ ਬੱਲੇ ਬੱਲੇ ਕਰਾ ਦੇਣੀ ਸੀ ਜੋ ਉਹਨੂੰ ਫੜ ਕੇ ਕੈਲੀਫੋਰਨੀਆ ਵਾਲੇ ਨੂੰ।
ਵਿਸ਼ਾਲ ਉਹ ਚੱਕ ਬੈਗ ਤੇ ਕਰਦੇ ਨੌਜਵਾਨਾਂ ਗੱਲ ਨੌਜਵਾਨ।
ਲਓ ਸਾਹਮਣੇ ਕਰੇ ਚਰਚੇ, ਉਰਲੇ ਪਾਸੇ ਗਿੰਦਾ ਤੇ ਸ਼ੁਰਲੀ, ਗਿੰਦਾ ਤੇ ਸ਼ੁਰਲੀ, ਬੱਲੇ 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 ਬੱਲੇ। ਗਿੰਦਾ ਦੇ ਫਿਰ ਕਹਿੰਦੇ ਗਿੰਦਾ ਹੀ ਆ, ਕਹਿੰਦੇ ਮੁੰਡਾ ਕਮਾਲ ਕਰ ਗਿਆ ਹੈ। ਖੇਡ ਮੈਦਾਨ ਅੰਦਰ ਵੇਖਾਂਗੇ ਅਗਲੀ ਰੇਡ ਪਾਉਣ ਲਈ ਕਹਿੰਦੇ ਜੈਰੋ ਬਾਹਰ ਆਇਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਐਨ ਚਾਰਾਂ ਦੀ ਲੱਗੀ ਚੈਨ। ਉਧਰਲੇ ਪਾਸੇ ਗੁਰਦਾਸਪੁਰੀਆ ਤੱਤਾ ਸੁਭਾਅ ਚੱਕੀ ਫਿਰਦਾ ਵੀ ਅੱਜ ਜੈਰੋ ਨੂੰ ਫੜਨਾ ਪੈਣਾ। ਪਰ ਆਓ ਸਾਹਮਣੇ ਕਹਿੰਦੇ ਚਰਚੇ ਇਸੇ ਮੇਲੇ ਦੇ। ਆਓ ਚਾਰਾਂ ਦੀ ਲੱਗੀ ਚੈਨ ਖੇਡ ਮੈਦਾਨ ਦੇ ਅੰਦਰ, ਪਰ ਆਓ ਇੱਕ ਤਗੜਾ ਪੁਆਇੰਟ। ਬਾਈ ਜੀ ਔਰ ਘੇਰੇ ਤੋਂ ਬਾਈ ਜੀ ਪਿੱਛੇ ਪਿੱਛੇ ਹੋ ਜਾਓ, ਮੇਰੀ ਬੇਨਤੀ ਹੈ। ਲਾਈਵ ਜੁੜੇ ਹੋਏ ਹੈ ਨਾ ਹੁਸ਼ਿਆਰਪੁਰੀਆ, ਸਭ ਤੋਂ ਵੱਧ ਪੜ੍ਹੇ ਲਿਖੇ ਲੋਕ ਮੰਨੇ ਜਾਂਦੇ ਹੁਸ਼ਿਆਰਪੁਰ ਦੇ ਵਿੱਚ, ਉਸੇ ਇਲਾਕੇ ਦਾ, ਉਸੇ ਜ਼ਿਲ੍ਹੇ ਦਾ ਕਹਿੰਦੇ ਰੇਡ ਪਾ ਰਿਹਾ ਹੈ। ਪਰ ਆਓ ਸਾਹਮਣੇ ਕਹਿੰਦੇ ਮੇਰੇ ਵੀਰੋ, ਇਹ ਮੁੰਡਾ ਕਹਿੰਦੇ ਕੈਨੇਡਾ ਤੋਂ ਆਇਆ, ਜੋਬਨ ਨਾਮ ਹੈ। ਲਓ ਸਾਹਮਣੇ ਕਹਿੰਦੇ ਵੇਖਾਂ ਉਰਲੇ ਪਾਸੇ ਵੀ ਸੱਪ ਨਾਲ ਸੱਪ ਲੜੇ, ਜ਼ਹਿਰ ਫਿਰ ਕਿਹਨੂੰ ਚੜ੍ਹੇ, ਸੱਪ ਨਾਲ ਸੱਪ ਲੜੇ, ਜ਼ਹਿਰ ਫਿਰ ਕਿਹਨੂੰ ਚੜ੍ਹੇ। ਲਓ ਸਾਹਮਣੇ ਕਹਿੰਦੇ ਕਮਾਲ ਹੋਈ ਹੈ ਖੇਡ ਮੈਦਾਨ ਦੇ ਅੰਦਰ। ਬੜੇ ਪਿੰਡੀਆਂ ਕਹਿੰਦੇ ਇਸ ਵੇਲੇ ਨੌਜਵਾਨ ਰੇਡ ਪਾਉਣ ਲਈ ਕਹਿੰਦੇ ਵੱਧ ਆਇਆ ਖੇਡ ਮੈਦਾਨ ਅੰਦਰ। ਐਨ ਚਾਰਾਂ ਦੀ ਲੱਗੀ ਚੈਨ। ਆਓ ਸਾਹਮਣੇ ਕਹਿੰਦੇ ਵਿੱਕੀ ਦੇ ਚਰਚੇ ਹੋਏ ਆ, ਤਗੜਾ ਕਹਿੰਦੇ ਖੇਡਿਆ ਮੇਰੇ ਵੀਰੋ। ਨਾਲ ਲੋਕਾਂ ਦੀ ਨਿਗਾਹ ਟਿਕੀ ਹੋਈ ਆ, ਆਹ ਰੇਡ ਤੇ ਕੁਝ ਨਾ ਕੁਝ ਹੋਣਾ ਜ਼ਰੂਰ ਹੈ। ਪਰ ਆਓ ਸਾਹਮਣੇ ਉਂਗਲ ਖੜ੍ਹੀ ਯਾਰੋ ਜਿੱਤ ਦਾ ਨਿਸ਼ਾਨ ਹੁੰਦਾ ਏ, ਉਂਝ ਆਪਣੇ ਤੇ ਸਾਰਿਆਂ ਨੂੰ ਮਾਣ ਹੁੰਦਾ ਏ।
ਲੋ ਇਧਰਲੇ ਪਾਸੇ ਅਗਲੀ ਕਬੱਡੀ ਫੇਰ। ਆਓ ਗੱਲ ਚੌੜੀ ਛਾਤੀ ਹੈ ਨੌਜਵਾਨ ਦੀ ਕਿ ਉਹ ਤਾਂ ਗੇਮ ਕਦੇ ਨਹੀਂ ਮਰਦੀ, ਜਿਉਂਦੇ ਰਹਿਣ ਸਪੋਰਟਰ, ਕੱਖਾਂ ਤੋਂ ਉੱਪਰ ਕਈ ਕਰੋੜਾਂ ਜਿਉਂਦੇ ਰਹਿਣ ਪ੍ਰਮੋਟਰ, ਦੁਨੀਆ ਕੌਡੀ ਦੀ ਫੈਨ ਲਗਾਦੇ। ਉਹ ਕੀ ਚੜ੍ਹਦੇ ਕੀ ਲਹਿੰਦੇ, ਉਹ ਮਿੱਤਰਾਂ ਦੇ ਕੱਪ ਦੇ ਉੱਤੇ ਅੱਜ ਵੇਖ ਲਲਕਰੇ ਪੈਂਦੇ, ਉਹ ਮਿੱਤਰਾਂ ਦੇ ਕੱਪ ਦੇ ਉੱਤੇ ਅੱਜ ਵੇਖ ਲਲਕਰੇ ਪੈਂਦੇ। ਅਗਲੀ ਕਬੱਡੀ ਪਾਉਣ ਵਾਸਤੇ ਉਹ ਕੌਣ ਆ ਗਿਆ? ਉਹ ਜੈਰੋ ਚਵੇਜ ਆ ਗਿਆ, ਵਿਸ਼ਾਲ ਚੱਕ ਮੈਂ ਕਿਤੇ ਕਰਦੇ ਰਾਜ ਗੱਲ ਹੋਈ।
ਲਓ ਸਾਹਮਣੇ ਕਹਿੰਦੇ ਜੈਰੋ ਦੀ ਕਰੇ ਪਈ ਰੇਡ ਆ ਮੇਰੇ ਵੀਰੋ, ਪੰਜਾਬੀ ਵੀਰੋ, ਖੇਡ ਮੈਦਾਨ ਦੇ ਅੰਦਰ। ਉਧਰਲੇ ਪਾਸੇ ਚਰਚੇ ਹੋਣੇ ਆ, ਜੇ ਅੱਜ ਫੜਿਆ ਗਿਆ ਨਾ ਤੇ ਮੇਰੇ ਵੀਰੋ ਚਰਚੇ ਪੂਰੇ ਪੰਜਾਬ ਨਹੀਂ, ਪੂਰੇ ਕੈਨੇਡਾ ਤੱਕ, ਅਮਰੀਕਾ ਤੱਕ, ਇੰਗਲੈਂਡ ਤੱਕ ਹੋ ਜਾਣੇ ਆ। ਪਰ ਆਓ, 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 ਸਾਹਮਣੇ ਕਹਿੰਦੇ ਇੱਕ ਤਗੜਾ ਅੰਕ ਆਪਣੀ ਟੀਮ ਦੇ ਹਿੱਸੇ ਨੌਜਵਾਨ ਕਹਿੰਦੇ ਜੋੜਦਾ ਮੇਰੇ ਪੰਜਾਬੀ ਵੀਰੋ, ਖੇਡ ਦੇ ਮੈਦਾਨ ਤੇ ਵੇਖਾਂਗੇ। ਲਓ ਸਾਹਮਣੇ ਕਹਿੰਦੇ ਬਾਲ ਉਰਲੇ ਪਾਸੇ ਅਗਲੀ ਰੇਡ ਪਾਉਣ ਲਈ ਕਹਿੰਦੇ ਨੌਜਵਾਨ ਫੇਰ ਜਿਹੜਾ ਕਹਿੰਦੇ ਬਾਹਰ ਆਇਆ ਮੇਰੇ ਵੀਰੋ, ਆਹ ਮੁੰਡੇ ਦੇ ਚਰਚੇ ਆ, ਆਹ ਵੱਡੇ ਵੱਡੇ ਕੱਪਾਂ ਦੇ ਖੇਡਦਾ ਜਾਂਦਾ ਹੈ, ਪਰ ਉਹ ਥੋੜ੍ਹੇ ਟਾਈਮ ਦਾ ਕਹਿੰਦੇ ਮੇਰੇ ਵੀਰੋ ਯੂਰਪ ਕੱਪ ਵੀ ਸ਼ੁਰੂ ਹੋ ਜਾਣੇ ਆ ਤੇ ਸਾਰੇ ਜਿਹੜੇ ਵੀ ਪਲੇਅਰ ਖੇਡਣ ਨੂੰ ਆਏ ਆ, ਇਹ ਕਹਿੰਦੇ ਮੇਰੇ ਵੀਰੋ ਵੱਖ-ਵੱਖ ਕੰਟਰੀਆਂ ਵਿੱਚ ਖੇਡਦੇ ਨਜ਼ਰ ਆਉਣਗੇ। ਪਰ ਉਰਲੇ ਪਾਸੇ ਜੋ ਬੱਲੇ, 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 ਆ ਬੱਲੇ, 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 ਆ ਬੱਲੇ, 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 ਸਵਾਦ।
ਕਿ ਖੇਡ ਕਬੱਡੀ ਫੁਰਤੀ ਦਾ ਕੰਮ, ਭਿੜਨਾ ਝੋਟੇ ਦਾ, ਇਹ ਜੀਦਾਰ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ। ਇਹ ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ। ਉਹ ਨੀ ਤੂੰ ਮੇਲੇ ਵਾ ਕੇ ਵੇਖ, ਉਹ ਮੇਲਾ ਯਾਰਾਂ ਦਾ। ਲਓ ਅੱਜ ਯਾਰ ਦੋਸਤ ਸਾਰੇ ਇਕੱਠੇ ਹੋਏ ਨੇ ਤੇ ਉਧਰਲੇ ਪਾਸੇ ਢੋਲੇ ਨੇ ਫਿਰ ਕਬੱਡੀ ਪਾ ਦਿੱਤੀ ਹੈ। ਆਹ ਵੱਧ ਕੇ ਕਿਤੇ ਹੰਬੂ ਵਾਲੀ ਨੇ ਕੋਸ਼ਿਸ਼ ਕੀਤੀ ਹੈ, ਪਰ ਪੁਆਇੰਟ ਆਹ ਰਾਜਾ ਢੋਲਾ ਆਪਣੀ ਟੀਮ ਦੇ ਵਾਸਤੇ ਲੱਖਾਂ ਅੰਕ ਦਾ ਵਾਧਾ ਕਰਦਾ ਹੋਇਆ। ਤੇ ਅਗਲੀ ਕਬੱਡੀ ਫੇਰ ਪਾਉਣ ਵਾਸਤੇ ਮੰਨਾ ਸਿੱਧੂ ਕਿ ਰਾਜ ਭਾਗ ਤਾਂ ਇੱਥੇ ਰਹਿ ਜੂ, ਉਹ ਨਾਲ ਕਿਹੜਾ ਕੋਈ ਚੱਕ ਕੇ ਲੈ ਜੂ। ਗੱਲਾਂ 16 ਆਨੇ ਸੱਚੀ, ਇਹ ਗੱਲ ਦੁਨੀਆ ਆਂਹਦੀ ਏ। ਉਹ ਬੰਦੇ ਦੇ ਨਾਲ ਨਹੀਂ ਕੋਈ ਜਾਣਾ, ਇੱਕ ਇੱਜ਼ਤ ਜਾਂਦੀ ਏ। ਉਹ ਬੰਦੇ ਦੇ ਨਾਲ ਨਹੀਂ ਕੋਈ ਜਾਂਦਾ, ਇੱਕ ਇੱਜ਼ਤ ਜਾਂਦੀ ਏ। ਆਹ ਵੇਖੋ ਵੱਧ ਕੇ ਟੱਚ, ਇਧਰਲੇ ਪਾਸੇ ਸ਼ੁਰਲੀ, ਸ਼ੁਰਲੀ, ਪਰ ਪੁਆਇੰਟ ਕਹਿੰਦੇ ਨੌਜਵਾਨ ਮੰਨਾ ਆਪਣੀ ਟੀਮ ਦੇ ਵਾਸਤੇ ਲੱਖਾਂ ਅੰਕ ਦਾ ਵਾਧਾ ਕਰਦਾ। ਤੇ ਅਗਲੀ ਕਬੱਡੀ ਆਹ ਵਿੱਕੀ ਨਵੇਂ ਪਿੰਡੀਆ ਪਾਉਣ ਵਾਸਤੇ ਵਾਧਾ। ਵਿੱਕੀ ਘਨੌਰ ਵਾਲਾ, ਜਿਹਨੇ ਤਗੜੀ ਕਬੱਡੀ ਦਾ ਖੇਡ ਮੈਦਾਨ ਵਿੱਚ ਖੇਡੀ ਹੈ। ਲਓ, ਉਹਦਾ ਸਰਨਾਮੀ ਕਬੱਡੀ ਪਾਉਣ ਵਾਸਤੇ। ਆਹ ਪੱਟ ਉੱਤੇ ਮਾਰੀ ਥਾਪੀ ਨੌਜਵਾਨ, ਕਿ ਲੋਹੇ ਵਰਗੇ ਪੱਟਾਂ ਉੱਤੇ ਮਾਤ ਬੋਲੀ ਥਾਪੀ। ਆਹ ਇੱਕ ਪਾਸੇ ਰੇਡਰ ਤੇ ਦੂਸਰੇ ਪਾਸੇ ਜਾਫੀ। ਉਹ ਪੇਚੇ ਪੈਂਦੇ ਵਿੱਚ ਮੈਦਾਨੇ, ਅੱਗ ਮੁੱਲ ਬਣੇ ਖਾਧੀਆਂ ਖੁਰਾਕਾਂ ਦੇ, ਉਹ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਆਹ ਵੇਖੋ ਸਾਹਮਣੇ, ਮੈਨੂੰ ਲੱਗਦਾ ਕਰਾਊ, ਬੱਲੇ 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 ਬੱਲੇ। ਪਰ ਵੇਖੋ ਵਿੱਕੀ ਤੇ ਵਿੱਕੀ ਹੈ, ਆਹ ਵਿੱਕੀ ਤੇ ਵਿੱਕੀ ਹੈ।
ਲਓ ਸਾਹਮਣੇ ਕਹਿੰਦੇ ਕਮਾਲ ਉਧਰਲੇ ਪਾਸੇ। ਅਗਲੀ ਰੇਡ ਪਾਉਣ ਲਈ ਕਹਿੰਦੇ ਫੇਰ ਸਿੱਖ ਸਰਦਾਰ ਗੱਭਰੂ ਨੌਜਵਾਨ ਕਹਿੰਦੇ ਅਗਲੀ ਰੇਡ ਪਾਉਣ ਲਈ ਕਹਿੰਦੇ ਵਧਿਆ ਹੋਇਆ ਹੈ। ਆਓ ਚਾਰਾਂ ਦੀ ਲੱਗੀ ਹੋਈ ਚੈਨ, ਘੁੰਮਣ ਵਾਲੇ ਦੀ ਕਹਿੰਦੇ ਵੱਡੇ ਮਾਨ ਕਰ ਰਹੇ ਮੇਰੇ ਵੀਰੋ, ਖਿਡਾਰੀਆਂ ਉੱਪਰ ਦੀ ਨੋਟ ਮਾਰ ਰਹੇ ਹੈ। ਐਨ ਸਾਹਮਣੇ ਵੇਖਾਂਗੇ ਚਾਰਾਂ ਦੀ ਲੱਗੀ ਹੋਈ ਚੈਨ, ਕਿਹੜਾ ਖਿਡਾਰੀ ਹੰਦੇ ਵੱਲ ਆਉਂਦਾ, ਪਰ ਆਹ ਕਹਿੰਦੇ ਸ਼ਿੰਦਾ ਹੈ ਮੇਰੇ ਪੰਜਾਬੀ ਵੀਰੋ। ਆਓ ਪਰ ਸਾਹਮਣੇ ਵਾਹ ਨੌਜਵਾਨ, ਇੱਕ ਤਗੜੇ ਅੰਕ ਦਾ ਵਾਧਾ ਨੌਜਵਾਨ ਕਹਿੰਦੇ ਕਰ ਗਏ ਹੈ। ਅਗਲੀ ਰੇਡ ਪਾਉਣ ਲਈ ਜੈਰੋ ਆਇਆ, ਫੇਰ ਕਹਿੰਦੇ ਜੈਰੋ ਜਵੇਰ ਇਸ ਵੇਲੇ ਨੌਜਵਾਨ ਰੇਡ ਪਾਉਣ ਲਈ ਵਧਿਆ। ਉਹ ਚਾਰਾਂ ਦੀ ਲੱਗੀ ਚੈਨ, ਉਧਰਲੇ ਪਾਸੇ, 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 ਪਾਸੇ। ਫੜ ਜੋ ਕਹਿੰਦੇ ਸੌਖਾ ਨਹੀਂ ਫੜਿਆ ਜਾਂਦਾ। ਇਹ ਜੈਰੋ ਕਹਿੰਦੇ ਧੰਨ ਧੰਨ ਕਰਵਾ ਗਏ। ਲਓ ਸਾਹਮਣੇ ਕਹਿੰਦੇ ਸਮਰ ਗੁੱਜਰ ਦੀ ਰੇਡ ਤੇ ਕਹਿ ਰਹੇ ਨੇ ਬੱਬੂ ਜੀ।
ਤੇ ਇਧਰਲੇ ਪਾਸੇ ਅਗਲੀ ਕਬੱਡੀ ਫਿਰ ਨੌਜਵਾਨ ਕਹਿੰਦੇ ਸਵਾ ਗੁੱਜਰ ਪਾਉਣ ਵਾਸਤੇ ਵਾਧਾ ਹੋਇਆ। ਤੇ ਇਧਰਲੇ ਪਾਸੇ ਪੱਟੀ ਖੁੱਚ, ਮੈਨੂੰ ਲੱਗਦਾ ਕਰਾ ਗਿਆ, ਬੱਲੇ ਬੱਲੇ। ਪਰ ਕਹਿੰਦੇ ਵੀ ਆ ਵੀ ਨੌਜਵਾਨ, ਉਹ ਖੀਰਾ ਵਾਲੀ ਪਿੰਡ, ਉਹ ਕਹਿੰਦੇ ਗੱਗੀ ਨੇ ਤਿੰਨ ਟਰੈਕਟਰ ਜਿੱਤੇ। ਤੇ ਸਾਡਾ ਵੀਰ ਘੁੰਮਣ ਬ੍ਰਦਰ ਵੱਡੇ ਐਲਾਨ ਕਰੇ, ਘੁੰਮਣ ਭਰਾ, ਕਿ ਸ਼ੀਰਾ ਵਾਸੀ ਪੰਜਾਬ ਦੇ ਜਿਹੜੇ ਵੀ ਕੱਪ ਤੇ ਕਹੇਗਾ, ਕਹਿੰਦੇ ਜਿਹੜੀ ਗੱਡੀ ਦੇ ਹੱਥ ਦੇਖੋ ਆਪਾਂ ਗੱਡੀ ਉਹ ਦੇਣੀ ਹੈ, ਉਹ ਗੱਡੀ ਦੇਣੀ। ਤੇ ਉਧਰਲੇ ਪਾਸੇ ਕਹਿੰਦੇ ਵੱਡੇ ਮਾਨ ਸਨਮਾਨ ਘੁੰਮਣ ਬ੍ਰਦਰ ਨੇ ਕੀਤੇ ਹੈ। ਸੋ ਮੇਰੀ ਬੇਨਤੀ ਆ, ਆਪਾਂ ਪੈਸੇ ਹੱਥ 'ਚ ਫੜਾਈਏ ਤਾਂ ਵਧੀਆ ਗੱਲ ਹੈ। ਸੋ ਮੇਰੀ ਬੇਨਤੀ ਹੈ ਵਾਰ-ਵਾਰ, ਲਓ ਅਗਲੀ ਕਬੱਡੀ ਢੋਲਾ ਤੇ ਗੱਲ ਕਰਿਆ ਮੇਰਾ ਵੀਰ ਵਿਸ਼ਾਲ ਧਰਮਕੋਟੀਆ।
ਲਓ ਸਾਹਮਣੇ ਕਹਿੰਦੇ ਮੇਰੇ ਵੀਰੋ ਕਮਾਲ ਉਧਰਲੇ ਪਾਸੇ, ਐਨ ਵੱਡਾ ਮਾਨ ਹੁੰਦਾ ਹੈ। ਲਓ ਸਾਹਮਣੇ ਕਹਿੰਦੇ ਮੇਰੇ ਵੀਰੋ ਢੋਲਾ ਉਧਰਲੇ ਪਾਸੇ, ਪਾਸੇ, ਪਾਸੇ।
ਸਰਾਦ ਤਗੜਾ ਅੰਕ ਨੌਜਵਾਨ ਕਹਿੰਦੇ ਨੌਜਵਾਨ ਢੋਲਾ ਇਸ ਵੇਲੇ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਲਓ ਕਹਿੰਦੇ ਕਿੱਦਾਂ ਕਹਿੰਦੇ ਇਸ ਵੇਲੇ ਰੇਡ ਪਾਉਣ ਲਈ ਕਹਿੰਦੇ ਵਧਿਆ ਮੇਰੇ ਪੰਜਾਬੀ ਵੀਰੋ। ਖੇਡ ਦੇ ਮੈਦਾਨ ਵਿੱਚ ਵੇਖਿਆ ਉਧਰਲੇ ਪਾਸੇ ਝਾਰੋਂ ਦੀ ਲੱਗੀ ਹੋਈ ਚੈਨ। ਇੱਕ ਬੰਨੇ ਕਹਿੰਦੇ ਜੋਬਨ ਲੱਗਿਆ ਹੋਇਆ, ਜੋਗ ਨੂੰ ਦੁਨੀਆ ਜਾਣਦੀ ਸ਼ੁਰਲੀ ਖੀਰਾ ਵਾਲੀਆ, ਆਹ ਭਾਲੇ ਨੂੰ ਦੁਨੀਆ ਜਾਣਦੀ, ਪਰ ਉਹ ਸ਼ੁਰਲੀ, ਆਹ ਬੱਲੇ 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 ਬੱਲੇ, ਆਹ ਬੱਲੇ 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 ਬੱਲੇ, ਆਹ ਬੱਲੇ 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 ਬੱਲੇ। ਏ ਸਵਾਦ ਐਨ ਕਹਿੰਦੇ ਕਮਾਲ ਕਰ ਗਿਆ ਸ਼ੁਰਲੀ ਮੇਰੇ ਵੀਰੋ, ਧੰਨ ਧੰਨ ਕਰਾ ਗਿਆ। ਲਾ ਤਗੜਾ ਜੱਫਾ, ਪਰ ਉਹ ਉਧਰਲੇ ਪਾਸੇ ਅਗਲੀ ਘਰ ਕੋਰ ਤੇ ਨਵਾਂ ਦੀ ਧਰਤੀ ਦੇ ਉੱਪਰ ਕਹਿੰਦੇ ਕਬੱਡੀ ਕੱਪ ਕਹਿੰਦੇ ਖੇਡਿਆ ਜਾਣਾ ਮੇਰੇ ਵੀਰੋ।
ਲਓ ਜੀ, 16.5 ਅੰਕ ਵਰੋਨਾ ਦੇ ਤੇ 9.5 ਗੈਲ ਗਾਉਂ ਦੇ।
ਵੱਡੇ ਸੱਦੇ ਵੀ ਸਾਰੇ ਦਰਸ਼ਕਾਂ ਨੇ ਜ਼ਰੂਰ ਪਹੁੰਚਣਾ ਹੈ ਤੇ ਵਰੋਨੇ ਦੀ ਧਰਤੀ ਦੇ ਵੀ ਕਹਿੰਦੇ 15 ਜੂਨ ਆਓ ਕਹਿੰਦੇ ਮੇਰੇ ਵੀਰੋ ਚਰਚੇ ਹੋਣੇ ਆ, ਪਰ ਆਹ ਕਹਿੰਦੇ ਮੰਨਾ ਮੇਰੇ ਵੀਰੋ ਇਸ ਵੇਲੇ ਉਧਰਲੇ ਪਾਸੇ ਕਮਾਲ ਖੇਡ ਮੈਦਾਨ ਦੇ ਅੰਦਰ ਇੱਕ ਤਗੜਾ ਅੰਕ ਦਾ ਵਾਧਾ ਨੌਜਵਾਨ ਕਹਿੰਦੇ ਆਪਣੀ ਟੀਮ ਦੇ ਹਿੱਸੇ ਜਿਹੜਾ ਕਹਿੰਦੇ ਜੋੜ ਗਿਆ। ਲਓ ਸਾਹਮਣੇ ਕਹਿੰਦੇ ਜੈਰੋ ਜੈਰੋ ਜੈਰੋ, ਆਓ ਸਾਹਮਣੇ ਨਿਗਾਹ ਜੀ ਟਿਕੀ ਹੋਈ ਹੈ। ਉਧਰਲੇ ਪਾਸੇ ਚਾਰ ਚੁਫੇਰੇ ਲੋਕ ਬੈਠੇ, ਉਹ ਜੈਰੋ ਨੂੰ ਜੱਫਾ ਲੱਗ ਜਾਵੇ ਸਵਾਰ ਅੱਜ ਦੇ ਮੇਲੇ ਦਾ ਆ ਜਾਣਾ। ਪਰ ਆਓ ਸਾਹਮਣੇ ਵੇਖਾਂਗੇ ਤਕੜਾ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਮੇਰੇ ਪੰਜਾਬੀ ਵੀਰੋ। ਲਓ ਸਾਹਮਣੇ ਕਹਿੰਦੇ ਸਮਰ ਗੁੱਜਰ ਇਸ ਵੇਲੇ ਨੌਜਵਾਨ ਖੇਡ ਮੈਦਾਨ ਦਾ ਰੇਡ ਪਾਉਣ ਲਈ ਵਧਿਆ, ਐਨ ਕਮਾਲ ਹੋਈ ਹੈ।
ਇਧਰਲੇ ਪਾਸੇ ਜੋਗਦਾ ਹੋਇਆ ਮੁਕਾਬਲਾ, ਮੈਨੂੰ ਲੱਗਦਾ ਕਰਾ ਗਿਆ ਮੁੰਡਾ। ਬੱਲੇ ਬੱਲੇ, ਉਹ ਹੋ ਗਈ ਤੰਤ। ਕਬੱਡੀ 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 ਕਬੱਡੀ। ਐ ਜਿਹੜਾ 30 ਕੁ ਸਕਿੰਟਾਂ ਵਿੱਚ ਫੈਸਲਾ ਨੇ ਕਰਦੇ। ਆਹ ਜਿਨ੍ਹਾਂ ਦੀਆਂ ਹੁੰਦੀਆਂ ਨੋਈਆਂ ਹੱਡੀਆਂ, ਆਹ ਚੁੱਕਦੇ ਹਾਂ ਬੋਰੀਆਂ ਦੇ ਖੇਡਦੇ ਕਬੱਡੀਆਂ। ਅਗਲੀ ਕਬੱਡੀ ਢੋਲਾ ਪਾਉਣ ਵਾਸਤੇ ਵਾਧਾ ਹੋਇਆ ਕਿ ਪੱਟਾਂ ਉੱਤੇ ਬੋਰ ਪਹਿਲਾਂ ਪਾਉਂਦੇ ਨੇ, ਉਹ ਡੌਲਿਆਂ ਤੇ ਵੱਟਦੇ ਨੇ ਸ਼ੇਰ ਕਹਿੰਦੇ ਘੂਰੀਆਂ। ਉਹ ਜਿਹਨੇ ਪੀਤਾ ਮਾਂ ਦਾ ਦੁੱਧ, ਉਹੀ ਅੱਜ ਪਾਉਣਗੇ ਮੈਦਾਨ ਵਿੱਚ ਪੂਰੀਆਂ। ਆਹ ਮੋਹਿਤ ਵੀ ਆ ਗਿਆ, ਕਰ ਮੋਹਿਤ ਗੱਲ।
ਲਓ ਸਾਹਮਣੇ ਕਹਿੰਦੇ ਢੋਲਾ ਅੰਮ੍ਰਿਤਸਰੀ ਨੇ ਕਬੱਡੀ ਪਾਈ ਹੋਈ ਹੈ। ਇਹ ਮੁੰਡਾ ਅੰਮ੍ਰਿਤਸਰੀਆ ਐਨ ਕਹਿੰਦੇ ਥਾਪੀਆਂ ਮਾਰਦਾ ਪੱਟਾਂ ਤੇ ਮੇਰੇ ਪੰਜਾਬੀ ਵੀਰੋ। ਇੱਕ ਤਕੜੇ ਅੰਕ ਦਾ ਵਾਧਾ ਕਰ ਗਿਆ ਖੇਡ ਦੇ ਮੈਦਾਨ ਦੇ ਵਿੱਚ। ਆਹ ਮੁੰਡਾ ਸਿੱਖ ਸਰਦਾਰ ਤੇ ਫਤਿਹਗੜ੍ਹ ਸਾਹਿਬ ਵਾਲਿਆਂ ਦਾ ਮੱਥੇ ਟੇਕੇ ਨੇ, ਤੈਨੂੰ ਉਹ ਗੀਤ ਮਤਲੂਬ ਨੇ। ਚਾਪਲੂਸੀ ਕਰੂ ਵਰਕੇ ਤੂੰ ਪਾਰਦੀ, ਕੱਪੇ ਬੜੇ ਜੱਟ ਦੇ ਸੂਲ ਨੇ। ਇਹ ਹੈ ਕਰਨ ਸਾਹਮਣੇ ਵਾਲਾ, ਜਿੱਥੋਂ ਦੇ ਕਹਿੰਦੇ ਬਬਲੂ ਦੇ ਚਰਚੇ, ਕਦੀ ਕੈਨੇਡਾ ਕਦੀ ਇੰਗਲੈਂਡ, ਪਰ ਅੱਜ ਕੱਲ ਕਰਨ ਦੀ ਚੱਲਦੀ ਸਾਹਮਣੇ ਵਾਲੇ ਦੇ ਨਾਲ ਸ਼ੇਰਾ ਬਟੋਏ ਵਾਲਾ ਹੋ ਗਿਆ। ਆਹ ਕਦੇ ਵਿੱਕੀ ਬੜੇ ਪਿੰਡ ਗਿਆ, ਖੇਡ ਆਇਆ ਨਿਊਜ਼ੀਲੈਂਡ, ਪਾਇਆ ਕਬੱਡੀ ਆਸਟ੍ਰੇਲੀਆ ਦੀ ਧਰਤੀ ਤੇ, ਪਾਇਆ ਕਬੱਡੀ ਕਹਿੰਦੇ ਸਿਡਨੀ ਸ਼ਹਿਰ ਦੇ ਵਿੱਚ, ਅੱਜ ਕਹਿੰਦੇ ਯੂਰਪ ਦੇ ਵਿੱਚ ਆਇਆ ਹੋਇਆ ਏ ਮੁੰਡਾ, ਤਗੜੇ ਮੇਲੇ ਖੇਡਦਾ ਵਿੱਕੀ ਹੈ ਬੜੇ ਪਿੰਡੀਆ, ਦੁਨੀਆ ਦਾ ਕਹਿੰਦੇ ਵੱਡਾ ਧਾਵੀ ਦਾ ਖੇਡ ਕਬੱਡੀ ਦਾ। ਸਾਹਮਣੇ ਚਾਰ ਨੇ, ਇੱਕ ਪਾਸੇ ਕਹਿੰਦੇ ਗੁਰੂ ਦਾ ਖਾਲਸਾ, ਨਾਲ ਕਾਲਾ ਤੇ ਨਾਲ ਕਹਿੰਦੇ ਲਾਲਾ। ਆਹ ਗੁਰੂ ਦਾ ਖਾਲਸਾ ਸਾਹਮਣੇ ਕਹਿੰਦੇ ਬੱਲੇ ਬੱਲੇ, ਉਹ ਵਿੱਕੀ ਤੇ ਫਿਰ ਵਿੱਕੀ ਹੈ, ਵਿੱਕੀ ਤੋਂ ਫਿਰ ਵਿੱਕੀ ਹੈ। ਉਹ ਵਿੱਕੀ ਫੜਨਾ ਮਜ਼ਾਕ ਥੋੜੀ ਆ, ਵਿੱਕੀ ਫੜਨਾ ਮਜ਼ਾਕ ਥੋੜੀ ਆ। ਆਜੋ ਉਸਤਾਦ ਜੀ, ਮੰਨਾ ਆ ਗਿਆ।
ਕਿ ਬੁੱਕਦਾ ਮੈਦਾਨ ਵਿੱਚੋਂ ਸ਼ੇਰ ਬੁੱਕੇ ਮੇਲੇ ਵਿੱਚ, ਆਹ ਮਿਲੀ ਆ ਸਫਾਰੀ ਨੂੰ ਲਿੱਤਰਾਂ ਦੇ ਮੇਲੇ ਵਿੱਚ। ਪਹਿਲੀ ਵਾਰ ਜਦੋਂ ਕੁਲਜੀਤੇ ਮਸੀਹਾਂ ਨੂੰ ਕਹਿੰਦੇ ਸਵਾਰੀ ਮਿਲੀ ਤੇ ਉਹਦੀਆਂ ਗੱਲਾਂ ਹੋਈਆਂ। ਲਓ ਉਹਦਾ ਪਿੰਡ ਅਗਲੀ ਕਬੱਡੀ ਪਾਉਣ ਵਾਸਤੇ ਵਾਧਾ ਹੋਇਆ। ਲਓ ਕਹਿੰਦੇ ਵੱਧ ਕੇ ਖੁੱਚ ਪੱਟ ਲਈ, ਉਹ ਖੁੱਚ ਪੁੱਟਣੀ ਤਾਂ ਬੜੀ ਔਖੀ। ਮਾਰਨੀ ਆ ਕਬੱਡੀ ਵਿੱਚ ਢਾਕ ਮਿੱਤਰੋ, ਉਹ ਦਾਅ ਲੱਗਦੇ ਨੇ ਮਿਹਨਤ ਦੇ ਨਾਲ, ਉਹ ਸਭ ਖਾ ਕੇ ਖੁਰਾਕ ਮਿੱਤਰੋ। ਆਹ ਕਹਿੰਦੇ ਵੱਡੀ ਗੱਲ ਹੋ ਗਈ, ਆਹ ਤੋਚੀ ਦੇ ਪੁੱਤਰ ਨੇ ਵੱਡੀ ਗੱਲ ਕਰ ਦਿੱਤੀ ਹੈ। ਤੇ ਅਗਲੀ ਕਬੱਡੀ ਫੇਰ ਦੋਵਾਂ ਵਿੱਚ ਚੈਰੋ ਚਵੇੜ ਆ ਗਿਆ।
ਲਓ ਸਾਹਮਣੇ ਕਹਿੰਦੇ ਚੈਰੋ ਚਵੇੜ, ਪੰਜਾਬੀਆਂ ਦਾ ਸੁਲੱਖਣ ਸਿੰਘ, ਉਹ ਰਹਿੰਦਾ ਅਮਰੀਕਾ, ਬੂਟਾ ਜਿਹਾ ਕਾਲਾ, ਪਰ ਕਾਲਾ ਹੈ ਪੰਡਾਲ ਵਾਲਾ। ਟਰਾਈ ਕੀਤੀ ਹੈ ਨੌਜਵਾਨਾਂ, ਕੋਈ ਚੱਕਰ ਨਹੀਂ। Every day is not Sunday, ਹਰੇਕ ਦਿਨ ਐਤਵਾਰ ਨਹੀਂ ਹੁੰਦਾ। ਆਹ ਹੈ ਕਹਿੰਦੇ ਗੁਰੂ ਦਾ ਖਾਲਸਾ ਕਰਨ ਸਾਂਦਰੇ ਪਿੰਡ ਵਾਲਾ ਮੇਰੇ ਮਿੱਤਰੋ, ਹੁਸ਼ਿਆਰਪੁਰੀਆ ਮੁੰਡਾ ਕਬੱਡੀ ਪਾਉਣ ਲਈ ਵਾਧਾ ਖੇਡ ਦੇ ਮੈਦਾਨ ਦੇ ਵਿੱਚ। ਉਧਰ ਕਰਨ ਸ਼ਰਮਾ ਢਿੱਲੋਂ ਕਹਿੰਦੇ ਬਚੈਂਸ ਵਾਲਾ, ਨਾਲ ਜੱਟ ਸਾਡਾ ਭਰਾ, ਨਾਲ ਕਹਿੰਦੇ ਰਾਜਾ ਬਾਈ, ਨਾਲ ਨਾਗਰਾ ਬਾਈ, ਨਾਲ ਕਹਿੰਦੇ ਸੂਪੀ ਸਾਡਾ ਵੀਰ ਬਚੈਂਸ ਵਾਲਾ, ਨਾਲ ਸਨੀ ਸਾਡਾ ਵੀਰ ਭਰਾ ਆ, ਸਾਰਿਆਂ ਦਾ ਬੜਾ ਧੰਨਵਾਦ ਹੈ। ਐਨ ਕਹਿੰਦੇ ਸਿਮਰ ਰਾਏ ਮਰਦੀ ਦੇ ਕੋਲ ਦਾ ਬੜਾ ਪਿਆਰ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਤੇ ਉਧਰ ਲਾਈਨ ਤੋਂ ਬਾਹਰ ਹੋ ਗਿਆ। ਸਾਹਮਣੇ ਕਹਿੰਦੇ ਕਬੱਡੀ ਪਾਉਣ ਲਈ ਢੋਲਾ ਅੰਮ੍ਰਿਤਸਰੀਆ ਵਾਧਾ ਖੇਡ ਦੇ ਮੈਦਾਨ ਵਿੱਚ, ਛੇੜੋ ਸਾਜੀ ਕਹਾਣੀ।
ਲੋ ਇੱਧਰ ਪਾਸੇ ਢੋਲਾ ਲਈ ਕਬੱਡੀ ਪਾਉਣ ਵਾਸਤੇ ਵਾਧਾ ਹੋਇਆ ਕਿ ਮੈਂ ਗੱਭਰੂ ਦੇਸ਼ ਪੰਜਾਬ ਦਾ, ਮੇਰੀਆਂ ਬਾਹਾਂ ਦੇ ਵਿੱਚ ਜਾਨ ਆ, ਮੇਰੀ ਮਾਂ ਖੇਡ ਕਬੱਡੀ ਜਿਹਨੂੰ ਮੰਨਦਾ ਕੁੱਲ ਜਹਾਨ। ਕਹਿੰਦੇ ਅੱਜ ਇੰਗਲੈਂਡ ਵਿੱਚ ਵੱਡੇ ਚਰਚੇ ਨੇ ਤੇ ਉਧਰਲੇ ਪਾਸੇ ਕਹਿੰਦੇ ਪੁਆਇੰਟ ਆਹ ਜਾਫੀ ਟੀਮ ਆਪਣੀ ਵਾਸਤੇ ਲੱਖਾਂ ਅੰਕ ਦਾ ਵਾਧਾ ਕਰਦਾ ਹੋਇਆ। ਤੇ ਅਗਲੀ ਕਬੱਡੀ ਫਿਰ ਨੌਜਵਾਨ ਨੇ ਪਾ ਦਿੱਤੀ ਹੈ ਕਿ ਮੁਰਗਾ ਪੂੰਝਿਆ ਹੱਥਾਂ ਵਿੱਚ ਆ ਕੇ ਵੇਖੋ ਧਾਵੀ ਹੈ ਦਮ ਪਾਉਣ ਲੱਗਿਆ। ਚਾਰ ਜਾਫੀ ਖੜ ਗਏ ਨੇ ਮੂਹਰੇ ਚਟਾਨ ਬਣ ਕੇ। ਹੁਣ ਇੱਕ ਨੂੰ ਹੱਥ ਲਾਉਣ ਲੱਗਿਆ, ਸਕਿੰਟ ਸਕਿੰਟ ਕਰਕੇ ਸਮਾਂ ਬੀਤਦਾ ਜਾਂਦਾ। ਉਹ 30 ਸਕਿੰਟਾਂ ਵਿੱਚ ਫੈਸਲਾ ਹੋਣ ਲੱਗਾ ਤੇ ਉਧਰਲੇ ਪਾਸੇ ਆਹ ਕਹਿੰਦੇ ਚੰਨਾ ਖੀਰਾ ਵਾਲੀਆ ਫੈਸਲਾ ਕਰ ਗਿਆ ਕਿ ਪੁਆਇੰਟ ਸਮਰ ਗੁੱਜਰ ਦਾ। ਤੇ ਅਗਲੀ ਕਬੱਡੀ ਚੈਰੋ ਜਵੇਦ ਦੀ।
ਲਓ ਸਾਹਮਣੇ ਕਹਿੰਦੇ ਚੈਰੋ ਚਵੇੜ ਮੇਰੇ ਮਿੱਤਰੋ, ਅਮਰੀਕਾ ਵਾਲਾ, ਅਮਰੀਕਾ ਵਾਲਾ, ਇਹ ਦੱਸਣ ਨਹੀਂ ਦਿੰਦਾ, ਇਹ ਦੱਸਣ ਨਹੀਂ ਦਿੰਦਾ, ਸੈਕਿੰਡਾਂ ਦੀ ਕਬੱਡੀ ਪਾ ਕੇ ਵਾਪਸ ਆ ਜਾਂਦਾ। ਆਹ ਹੈ ਮੰਨਾ ਮਲਸੀਆਂ ਵਾਲਾ, ਉਧਰ ਲਾਲੀ ਕੰਗ, ਜੱਗੀ ਚੀਮਾ ਸਾਡਾ ਭਰਾ, ਰਾਣਾ ਬਰਾੜ, ਪ੍ਰੀਤ ਕਹਿੰਦੇ ਸਾਡਾ ਵੀਰ, ਨਾਲ ਰੋਮੀ ਬੈਂਸ ਤੇ ਨਾਲ ਕਹਿੰਦੇ ਬਲਵਾਨ ਸਿੰਘ ਦੀ ਭਾਊ ਹੁਣੀ ਪੁੱਜੇ ਹੋਏ ਆ, ਜਿਹਨੀ ਕਹਿੰਦੇ ਧਰਮਕੋਟੀਏ ਨੂੰ ਸੋਨੇ ਦੀ ਜਿਹੜੀ ਮੁੰਦੀ ਪਾਉਣੀ ਹੈ ਮੇਲੇ ਦੇ ਉੱਤੇ। ਵਿਸ਼ੇਸ਼ ਤੌਰ ਤੇ ਵੱਡੇ ਬਾਈਆਂ ਦਾ ਬੜਾ ਧੰਨਵਾਦ ਹੈ। ਲਓ ਕਹਿੰਦੇ ਮੰਨਾ ਹੈ ਮਲਸੀਆਂ ਵਾਲਾ, ਇੱਕ ਪਾਸੇ ਸ਼ੁਰਲੀ ਖੀਰਾ ਵਾਲੀਆ। ਆਹ ਮੁੰਡੇ ਨੂੰ ਦੁਨੀਆ ਜੋਕ ਜੋਕ ਕਹਿੰਦੀ ਹੈ, ਜਦੋਂ ਇਹ ਚਿੰਬੜਦੀ ਹੈ ਤੇ ਕਸੂਤੀ ਲਹਿੰਦੀ ਹੈ। ਆਹ ਵਿੱਕੀ ਬੜੇ ਪਿੰਡ ਦਾ ਉਸਤਾਦ ਜੀ, ਛੇੜੋ ਕਹਾਣੀ ਆ ਮੁੰਡੇ ਦੀ।
ਲਓ ਅਗਲੀ ਕਬੱਡੀ ਫਿਰ ਵਿੱਕੀ ਪਾਉਣ ਵਾਸਤੇ ਵਾਧਾ ਹੋਇਆ। ਹੁਣ ਜਾਫੀ ਚਾਰ, ਕਹਿੰਦੇ ਕੌਣ ਜੱਫਾ ਲਾਵੇਗਾ, ਸਮਾਂ ਦੱਸੇਗਾ। ਆਹ ਲਾਲੀ ਢੇਸੀ, ਉਹ ਵੇਖਦਾ ਵੀ ਜੱਫਾ ਕੌਣ ਖਿਡਾਰੀ ਲਾਵੇਗਾ, ਇਹ ਸਮਾਂ ਦੱਸੇਗਾ। ਉਹ ਦੀਪੇ ਵਿੱਚ ਵਿੱਚ ਆ ਕੇ ਟੀਮ ਫਾਈਨਲ ਵਿੱਚ ਪੁੱਜੀ, ਪਰ ਕਹਿੰਦੇ ਉਧਰਲੇ ਪਾਸੇ ਪੁਆਇੰਟ ਫਿਰ ਜਾਫੀ ਆਪਣੀ ਟੀਮ ਦੇ ਵਾਸਤੇ ਲੱਖਾਂ ਅੰਕ ਦਾ ਵਾਧਾ ਕਰਦਾ ਹੋਇਆ ਤੇ ਅਗਲੀ ਕਬੱਡੀ ਕਰਨ ਪਾਉਂਦਾ ਹੋਇਆ।
ਲਓ ਸਾਹਮਣੇ ਕਹਿੰਦੇ ਕਰਨ ਨੇ ਕਬੱਡੀ ਪਾਈ ਹੈ। ਸਾਂਧਰਾ ਪਿੰਡ ਗੱਭਰੂ ਨੇ ਮਸ਼ਹੂਰ ਕਰਤਾ ਹੁਸ਼ਿਆਰਪੁਰ ਦਾ ਜ਼ਿਲ੍ਹਾ, ਜਿੱਥੋਂ ਦੇ ਲੋਕ ਵੱਧ ਪੜ੍ਹੇ ਲਿਖੇ ਮੰਨੇ ਗਏ ਆ। ਵਾਰਸ ਭਰਾਵਾਂ ਦੇ ਕਹਿੰਦੇ ਪਿੰਡਾਂ ਦਾ ਇਹ ਮੁੰਡਾ ਹੈ ਮੇਰੇ ਪੰਜਾਬੀ ਵੀਰੋ। ਕਦੀ ਗੱਲਾਂ ਕਹਿੰਦੇ ਸਤਿੰਦਰ ਸਰਤਾਜ ਦੀਆਂ ਹੋਈਆਂ ਗੀਤਾਂ ਦੇ ਵਿੱਚ। ਸਾਹਮਣੇ ਚਾਰ ਨੇ, ਚਾਰੇ ਤਿਆਰ ਨੇ। ਆਹ ਹੈ ਸ਼ੇਰਾ ਬਟੋਏ ਵਾਲਾ, ਉਹ ਬੱਲੇ ਬੱਲੇ, ਬੱਲੇ ਬੱਲੇ ਕਰਵਾ ਗਿਆ। ਐਨ ਮੁੰਡਾ ਬੱਲੇ ਬੱਲੇ ਧੰਨ ਧੰਨ ਕਰਵਾ ਗਿਆ। ਤੇ ਚੰਨੇ ਦੇ ਹੁਣ ਫੈਸਲੇ, ਫੈਸਲੇ, ਫੈਸਲੇ। ਪਰ ਇਧਰੋਂ ਜੈਰੋ ਜੈਰੋ ਦੱਸਣ ਨਹੀਂ ਦਿੰਦਾ। ਇਹ ਪਤੰਦਰ ਕਦੋਂ ਰੇਡ ਪਾ ਜਾਂਦਾ, ਇਹ ਦੱਸਣ ਹੀ ਨਹੀਂ ਦਿੰਦਾ। ਉਧਰ ਕਹਿੰਦੇ ਰੰਗਲਾ ਪੰਜਾਬ ਰੈਸਟੋਰੈਂਟ ਵਾਲੇ ਬਿੱਟੂ ਭਾਜੀ ਹੋਣਾਂ ਦਾ ਅਸੀਂ ਵਿਸ਼ੇਸ਼
ਉਹ ਜੈਰੋ ਨੇ ਦੂਆ ਮੁੜਨ ਨਹੀਂ ਦਿੱਤਾ, ਪਹਿਲੇ ਰੇਡ ਪਾਇਆ ਆ।
ਮੇਲੇ ਦਾ ਪਹਿਲਾ ਪ੍ਰਾਈਜ਼ ਅੱਜ ਕਹਿੰਦੇ ਬਿੱਟੂ ਭਾਜੀ ਰੰਗਲਾ ਪੰਜਾਬ ਰੈਸਟੋਰੈਂਟ ਵਾਲਿਆਂ ਦਾ ਬੜਾ ਧੰਨਵਾਦ ਹੈ। ਲੈ ਅਮਰ ਤੋਂ ਸ਼ੇਰ ਦੇ ਸਾਰੇ ਗੁੱਜਰਾਂ ਦੇ ਮੁੰਡੇ ਵੀ।
ਉਹ ਕਹਿੰਦੇ ਗੁੱਜਰਾਂ ਦਾ ਪੁੱਤ ਕਹਿੰਦੇ, ਆਹ ਵਧੀਆ ਕੌਡੀ ਪਾਉਣ ਲਈ, ਪਰ ਕਹਿੰਦੇ ਡਬਲ ਟੱਚ ਹੈ ਕਿ ਛਿੰਦੋ ਵੀ ਪੈ ਗਈ, ਆਹ ਮਿੰਦੋ ਵੀ ਪੈ ਗਈ, ਪਰ ਜੈਰੋ, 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 ਆਹ ਫੜਦਾ ਤਾਂ, ਓਏ ਇਹਨੂੰ ਬੜਾ ਹੱਲਾ ਗੁੱਲਾ, ਹੱਲਾ ਗੁੱਲਾ, ਜੱਫਾ, ਜੱਫਾ ਲੱਗੂ ਜਾਂ ਨਹੀਂ, ਪਰ ਜੈਰੋ ਨੇ ਕਹਿੰਦੇ ਅੱਜ ਉਹ ਰੋ ਰੋ ਕੇ ਕੌਡੀਆਂ ਪਾਉਂਦਾ। ਅਗਲੀ ਕੌਡੀ ਪਾਉਣ ਲਈ ਆ ਮੇਰੇ ਮਿੱਤਰੋ ਪੰਨਾ ਆ, ਫਰਾਂਸ ਦੇ ਵਿੱਚ ਪੱਕੇ ਡੇਰੇ ਆ ਮੇਰੇ ਮਿੱਤਰੋ, ਮਲਸੀਆ ਕਹਿੰਦੇ ਜ਼ਿਲ੍ਹੇ ਜਲੰਧਰ ਵਾਲਾ, ਆਹ ਵਧੀਆ ਕੌਡੀ ਪਾਉਣ ਵਾਲਾ ਜੱਟੂ ਹੈ ਕਿ ਜੱਟ 3600 ਲਿਆਇਆ ਨੀਲੇ ਰੰਗ ਦਾ। ਆਹ ਗਲੀ 'ਚ ਲੱਡੂ ਵੰਡ ਜੱਟੀਏ। ਆਹ ਵੇਰਕੇ ਦੀ ਧਰਤੀ, ਜ਼ਿਲ੍ਹੇ ਅੰਮ੍ਰਿਤਸਰ ਦੀ ਧਰਤੀ ਤੋਂ ਭਰਾ ਨੇ ਕਹਿੰਦੇ ਫੋਰਡ ਟਰੈਕਟਰ ਜਿੱਤਿਆ। ਆਹ ਪੰਮਾ ਕਹਿੰਦੇ, ਆਹ ਕਹਿੰਦੇ ਮੇਰੇ ਮਿੱਤਰੋ, ਢੋਲਾ ਢੋਲਾ ਅੰਬਰਸਰੀਆ, ਕਿ ਅੰਬਰਸਰੀਆ ਮੁੰਡਿਆ ਵੇ, ਕੱਚੀਆਂ ਕਲੀਆਂ ਨਾ ਤੋੜ।
ਉਧਰ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸੋਨੀ ਭੰਗੂ ਕਹਿੰਦੇ ਜਰਮਨ ਵਾਲਾ, ਜਿਹੜਾ ਅੱਜ ਦੇ ਮੇਲੇ ਨੂੰ ਲਾਈਵ ਤੱਕਦਾ, ਭਰਾਵਾਂ ਦੇ ਨਾਲ ਡਾਢਾ ਪਿਆਰ ਹੈ। ਆਹੋ ਸ਼ੁਰਲੀ ਖੀਰਾ ਵਾਲੀਆ, ਉਹ ਚੰਨੇ ਦੇ ਪਿੰਡਾਂ ਦਾ ਚੰਨਾ ਕਹਿੰਦੇ ਖੇਡ ਚੁੱਕਾ ਕਬੱਡੀ, ਬੜੀ ਹੋਈ ਹੈ ਕਬੱਡੀ, ਪਰ ਗੁੱਜਰਾਂ ਦੇ ਮੁੰਡੇ ਨੂੰ ਕੌਣ ਸਮਝਾਵੇ, ਜਿਹੜਾ ਇਹਨੂੰ ਸਮਝਾਵੇ। ਲਓ ਸਾਹਮਣੇ ਕਹਿੰਦੇ ਕਬੱਡੀ ਪਾਉਣ ਲਈ ਮੁੰਡਾ ਵਾਧਾ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਪੰਜਾਬੀ ਵੀਰੋ। ਉਹ ਛੋਟਾ ਖਾਲਸਾ ਵੱਡਾ ਹੋ ਕੇ ਵੱਡਾ ਮੱਲ ਬਣੂਗਾ ਜ਼ਰੂਰ। ਇਹ ਹੈ ਕਹਿੰਦੇ ਧੁੰਮਣ ਵਰਗਾ ਬੇਟਾ ਮੇਰੇ ਪੰਜਾਬੀ ਵੀਰੋ, ਛੋਟਾ ਮੱਲ ਹੈ, ਮਾਰਦਾ ਥਾਪੀਆਂ। ਮੈਚ ਸਮਾਪਤ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਓਏ ਆਇਆ ਸਵਾਦ ਤੇ ਤਾੜੀ ਤੂੜੀ ਮਾਰੋ, ਕੀ ਖਿਆਲ ਆ? ਓ ਭਰਾਵਾਂ ਨੇ ਕਹਿੰਦੇ ਬੱਲੇ ਬੱਲੇ ਕਰਾ ਦਿੱਤੀ ਐ।
ਸਹਿਜ ਵੀ ਟਰਾਫੀ ਚੱਕਦਾ, ਚੈੱਕ, ਸਹਿਜ ਜਿੱਤ ਗਿਆ ਵੀ ਓਏ।
ਉਧਰ ਬੈਰਗਾਮੋ ਦੇ ਅੰਕ ਸੀਗੇ ਜੀ 16 ਤੇ ਵਰੋਨਾ ਦੀ ਟੀਮ ਦੇ ਅੰਕ ਸੀਗੇ ਜੀ 28।
ਲਓ ਜੀ, ਵਰੋਨਾ ਦੇ 28, ਬੈਰਗਾਮੋ ਦੇ
ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਵਰੋਨਾ ਦੀ ਟੀਮ ਜਿਹੜੀ ਅੱਜ ਦੇ ਕੱਪ ਦਾ ਫਾਈਨਲ ਮੈਚ ਜੇਤੂ ਹੈ ਜੀ।
ਅੱਧੋ ਅੱਧ ਦਾ ਫਰਕ ਪੈ ਚਲੋ ਭਾਈ, ਜੈਰੋ।
ਜੈਰੋ ਹੈਗਾ ਜੀ ਰੇਡਰ, ਬੈਸਟ ਰੇਡਰ ਜੈਰੋ ਹੈ ਜੀ।
ਲੈ, ਬੈਸਟ ਰੇਡਰ ਜੈਰੋ।
ਸੁਰਲੀ ਹੈਗਾ ਜੀ ਬੈਸਟ ਜਾਫੀ, ਪੰਜ ਜੱਫੇ ਮੇਰੇ ਵੀਰੋ, ਕਿਆ ਬਾਤ ਹੈ, ਕਿਆ ਬਾਤ ਹੈ ਮੇਰੇ ਵੀਰੋ ਉਧਰ।
ਲਓ ਜੀ, ਕਿਆ ਚੱਕਰ ਪੈ ਗਿਆ? ਚੱਲ ਵੀ ਸੈਜੂ। ਤੇ ਤਾਂ ਪੁਲਿਸ ਦੀਆਂ ਗੱਡੀਆਂ ਖੜੀਆਂ ਹੈ। ਤੇ ਚਲੋ ਠੀਕ ਆ ਜੀ, ਹੁਣ ਮਿਲਦੇ ਹਾਂ ਆਪਾਂ ਕਿਸੇ ਤੁਹਾਨੂੰ ਅਗਲੀ ਵੀਡੀਓ 'ਚ। ਤੇ ਜੇ ਤੁਸੀਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਸਾਡੇ ਚੈਨਲ ਨੂੰ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਚੰਗਾ, ਸਤਿ ਸ੍ਰੀ ਅਕਾਲ ਜੀ, ਬਾਏ ਬਾਏ, ਰੱਬ ਰਾਖਾ।